ਭਾਨਾ ਸਿੱਧੂ ਵੀਰ ਦੇ ਕੇਸ 'ਚ ਮਾਨਯੋਗ ਹਾਈ ਕੋਰਟ ਨੇ ਪੁਲਿਸ ਨੂੰ ਹਦਾਇਤਾਂ ਦਿੱਤੀਆਂ, ਡੀਜੀਪੀ ਨੂੰ, ਕਿ ਸਾਰੇ ਥਾਣਿਆਂ 'ਚ ਕੈਮਰੇ ਕਨਫਰਮ ਕੀਤੇ ਜਾਣ। ਬਹੁਤ ਵਧੀਆ ਸਟੈਪ ਲਿਆ ਤਾਂ ਕਿ ਕਿਸੇ ਵੀਰ ਨਾਲ ਵੀ ਕੋਈ ਧੱਕਾ ਨਾ ਹੋਵੇ। ਸੀਆਈਏ ਸਟਾਫ 'ਚ ਈਵਨ ਜਿੱਥੇ ਵੀ ਤੁਸੀਂ ਕੋਈ ਬੰਦਾ ਫੜ ਕੇ ਲਿਆਉਣਾ ਹੈ, ਜਿੱਥੇ ਪਬਲਿਕ ਡੀਲਿੰਗ ਹੈ, ਉੱਥੇ ਕੈਮਰੇ ਲੱਗਣੇ ਚਾਹੀਦੇ ਨੇ। ਔਰ ਵਾਕਈ ਇਸ ਗੱਲ ਲੱਗੇ ਵੀ ਸੀ ਕੈਮਰੇ। 2010 'ਚ ਮੈਂ ਪੰਜਾਬ ਪੁਲਿਸ ਨਾਲ ਕੰਮ ਕੀਤਾ ਔਰ ਉਦੋਂ ਅਸੀਂ ਹਰ ਥਾਂ ਤੇ ਕੈਮਰੇ ਲਵਾਏ ਸੀ ਔਰ ਉਹ ਕੈਮਰੇ ਮੁੜ ਕੇ ਗਾਇਬ ਹੋ ਗਏ। <laughs> Recording of evidence in inquiries and trials, all appellate proceeding or any other proceeding may be held by electronic method. So electronic method ਨਾਲ ਇਹ ਕਾਰਵਾਈਆਂ ਕੀਤੀਆਂ ਜਾ ਸਕਦੀਆਂ। ਇਹ ਸਾਡੇ ਕਾਨੂੰਨ ਦਾ ਨਵਾਂ ਗ੍ਰੰਥ ਹੈ, ਇਹਦੇ ਬਾਰੇ ਲਿਖਿਆ ਹੈ। ਇੱਕ ਸੁਣਿਆ ਸੀ 26 ਜਨਵਰੀ ਤੋਂ ਲਾਗੂ ਹੋਣਾ ਹੈ। ਹਲੇ ਤੱਕ ਇਹਦੀ ਕੋਈ ਲੀਗਲ ਨੋਟੀਫਿਕੇਸ਼ਨ ਮੇਰੇ ਤੱਕ ਨਹੀਂ ਆਈ, ਮੇਰੀ ਨੌਲੇਜ 'ਚ ਨਹੀਂ ਆਈ। ਜਿੱਦਣ ਤੋਂ ਵੀ ਲਾਗੂ ਹੋਏਗਾ। ਹਾਂ, ਇੱਕ ਸਵਾਲ ਬੜਾ ਇੰਪੋਰਟੈਂਟ ਹੈ, ਇਹ ਤੁਹਾਨੂੰ ਅਗਲੇ ਐਪੀਸੋਡ 'ਚ ਦਊਂਗਾ, ਅੱਜ ਤੇ ਮੈਂ ਨਹੀਂ ਦਿੰਦਾ, ਕਿ ਪੁਰਾਣੇ ਜਿਹੜੇ ਕੇਸ ਚੱਲਦੇ ਨੇ, ਕਿਆ ਉਹਨਾਂ ਤੇ ਇਹ ਕਾਨੂੰਨ ਲਾਗੂ ਹੋਏਗਾ ਕਿ ਨਵੇਂ ਨਵੇਂ ਕਾਨੂੰਨ ਤੋਂ, ਨਵੇਂ ਜਿਹੜੇ ਜੁਰਮ ਹੋਣੇ ਨੇ ਜਾਂ ਨਵੇਂ ਜਿਹੜੇ ਹੋਣੇ ਨੇ ਉਸ ਤੋਂ ਹੋਏਗਾ? ਇਹ ਇੱਕ ਬੜਾ ਵੱਡਾ ਸਵਾਲ ਹੈ। ਇਹਦਾ ਜਵਾਬ ਤੁਹਾਨੂੰ ਮੈਂ ਅਗਲੇ ਐਪੀਸੋਡ 'ਚ ਦਊਂਗਾ। ਸਾਡੇ ਨਾਲ ਜੁੜੇ ਰਹੋ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।